ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਸਾਡਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਹਨ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ, ਉਹ ਲੇਡੀ ਸੂਟ ਦਾ ਹੀ ਹੈ, ਨਾਪ ਕਿਵੇਂ ਲੈਣਾ ਹੈ, ਕਿਉਂਕਿ ਸਭ ਤੋਂ ਪਹਿਲਾਂ ਨਾਪ ਹੀ ਹੁੰਦਾ। ਜੇ ਆਪਣਾ ਨਾਪ ਹੀ ਗਲਤ ਹੋ ਗਿਆ, ਫਿਰ ਸਾਰਾ ਸੂਟ ਹੀ ਖਰਾਬ ਹੋ ਜਾਂਦਾ ਹੈ। ਤਾਂ ਆਜੋ ਆਪਾਂ ਸੂਟ ਤੋਂ ਨਾਪ ਕਿਵੇਂ ਲੈਣਾ, ਤੁਹਾਨੂੰ ਮੈਂ ਉਹ ਦੱਸੂਗਾ। ਪੂਰਾ ਧਿਆਨ ਦੇ ਨਾਲ ਵੀਡੀਓ ਦੇਖਿਓ ਐਂਡ ਤੱਕ। ਜਿਹੜੀਆਂ ਭੈਣਾਂ ਨਵੀਆਂ ਚੈਨਲ ਤੇ, ਉਹ ਚੈਨਲ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਸਭ ਤੋਂ ਪਹਿਲਾਂ ਇਹਨੂੰ ਨਾ ਐਂ ਵਿਛਾ ਲਿਆ ਕਰੋ ਚੰਗੀ ਤਰ੍ਹਾਂ ਖਿੱਚ ਕੇ, ਜਿੱਥੇ ਖਿੱਚ ਕੇ ਛੱਡ ਦਿਆ ਕਰੋ, ਜਿੱਥੇ ਆਪ ਦੀ ਆਪ ਸੈੱਟ ਬਹਿੰਦਾ ਉੱਥੇ ਆਉਣ ਦਿਆ ਕਰੋ। ਲਓ, ਇੱਥੋਂ ਆਪਾਂ ਮਿਣਨਾ ਲੰਬਾਈ, ਠੀਕ ਹੈ, ਪੂਰਾ ਖਿੱਚ ਕੇ। ਲੰਬਾਈ ਹੁਣ ਹੈਗੀ ਇਹਨਾਂ ਦੀ 44.25 ਇੰਚ, ਜਿੰਨੀ ਹੈਗੀ ਬਸ ਆਪਾਂ ਉਨੀ ਲਿਖਣੀ ਹੈ, ਵਧਾ ਘਟਾ ਕੇ ਨਹੀਂ ਲਿਖਣੀ। 44.25 ਆ ਤਾਂ 44.25 ਇੱਥੇ ਆਪਾਂ ਲਿਖਾਂਗੇ ਲੰਬਾਈ। ਨੰਬਰ 2 ਤੇ ਲਿਖਾਂਗੇ ਬਾਂਹ। ਆਹ ਦੇਖੋ, ਜਿਵੇਂ ਹੁਣ ਤੁਸੀਂ ਧੋ ਕੇ ਨਹੀਂ ਨਾ ਲਾਉਂਦੇ, ਆਹ ਕੱਪੜਾ ਅੱਡ ਫਿਰਦਾ, ਫਿਰ ਅੰਦਰ ਦੀ ਜਿਹੜੀ ਲਾਈਨਿੰਗ ਉਹ ਸੁੰਗੜ ਜਾਂਦੀ ਆ। ਆਹ ਕਿਵੇਂ ਹੈ ਨਾ ਭੈੜਾ ਲੱਗਦਾ ਗਾ, ਅੰਦਰਲਾ ਕੱਪੜਾ ਕੱਸਿਆ ਜਾਂਦਾ ਗਾ। ਤਾਂ ਕਰਕੇ ਪੂਰੀ ਲਾਈਨਿੰਗ ਨੂੰ 10 ਘੰਟੇ ਭਿਉਂ ਕੇ ਫਿਰ ਲਾਇਆ ਕਰੋ, ਤਾਂ ਕਿ ਬਾਅਦ ਦੇ ਵਿੱਚ ਸੂਟ ਐ ਨਾ ਹੋਵੇ। ਤੁਹਾਨੂੰ ਬਾਂਹ ਦੀ ਲੰਬਾਈ ਹੈਗੀ ਆ 17.5 ਤੇ ਮੂਹਰੀ ਹੈਗੀ ਆ 12 ਇੰਚ। ਇੱਥੇ ਆਪਾਂ ਲਿਖਾਂਗੇ 17.5, ਮੂਹਰੀ 12। ਨੰਬਰ 3 ਤੇ ਆ ਗਿਆ ਤੀਰਾ। ਪਹਿਲਾਂ ਕੂਹਣੀ ਵੀ ਮਿਣੀ ਲੱਗੀ ਹੈ ਨਾ, ਹੁਣ ਆਪਾਂ ਇੱਥੋਂ ਬਸ ਅੱਧ ਵਿਚਾਲੇ ਨੂੰ ਮਿਣ ਲਿਆ ਕਰੋ ਕੂਹਣੀ, ਇਹਦਾ ਕੋਈ ਬਾਹਲਾ ਨਹੀਂ ਹੁੰਦਾ ਗਾ ਵੀ ਕਿੰਨੇ ਇੰਚ ਤੇ ਜਾਂ ਕਿਵੇਂ। ਇੱਥੋਂ ਕੂਹਣੀ ਬਸ ਐਂ ਮਿਲ ਲਈ, ਕਿੰਨੀ ਆ 7.5, ਜਾਣੀ 15 ਆ ਲਿਖਿਆ ਕੂਹਣੀ, ਇੱਥੇ ਕੂਹਣੀ ਲਿਖਤੀ ਆਪਾਂ 15। ਇਸ ਤੋਂ ਬਾਅਦ ਤੀਰਾ ਕਿਵੇਂ ਮਿਣਨਾ, ਐਵੇਂ ਸੂਟ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ, ਗਲਾ ਜਿੱਥੇ ਆਪ ਦੀ ਆਪ ਸੈੱਟ ਬਹਿੰਦਾ ਹੈ, ਚੌੜਾ ਨਹੀਂ ਹੋਣ ਦੇਣਾ, ਜਿੱਥੇ ਆਪ ਦੀ ਆਪ ਫਿੱਟ ਬੈਠੂਗਾ ਨਾ ਐ ਕਰਕੇ। ਜੇ ਤਾਂ ਪਾਇਆ ਹੋਵੇ ਸੂਟ ਫਿਰ ਤਾਂ ਤੁਸੀਂ ਇੱਥੋਂ ਮਿਣਿਆ ਕਰੋ, ਪਾਏ ਸੂਟ ਦੇ ਕਿਵੇਂ ਤੀਰਾ ਮਿਲਣਾ ਹੈ ਨਾ। ਤੇ ਜਿਵੇਂ ਹੁਣ ਆਪਣੇ ਕੋਲੇ ਆਇਆ, ਆਪਾਂ ਮਿਣਾਂਗੇ ਇੱਥੋਂ, ਕਿੰਨਾ ਆ ਰਿਹਾ 11.5, ਇੱਥੇ ਆਪਾਂ ਲਿਖਾਂਗੇ 11.5 ਤੀਰਾ। ਹਾਂ, ਇਸ ਤੋਂ ਬਾਅਦ ਛਾਤੀ ਆ ਗਈ ਇੱਥੇ, ਇਹ ਕਿੰਨੀ ਹੈ, ਪੂਰਾ ਧਿਆਨ ਦੇ ਨਾਲ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਬਾਈ ਸੂਟ ਪਿੱਛੇ ਨੂੰ ਜਾਂਦਾ ਸਾਡਾ ਹਨਾ, ਇਸ ਤਰ੍ਹਾਂ ਬਾਂਹ ਨੂੰ ਕਰ ਲਿਆ ਕਰੋ, ਨੇੜੇ ਕਰਕੇ ਦਿਖਾ ਦਿਓ ਕੈਮਰਾ, ਲਗਭਗ ਅੱਧਾ ਇੰਚ ਫੇਰ ਕੇ ਬਾਂਹ ਚੜਾਈ ਹੈ ਮੂਹਰ ਨੂੰ ਕਰਕੇ। ਪੂਰਾ ਧਿਆਨ ਦੇ ਨਾਲ ਦੇਖੋ, ਆਹ ਬਾਂਹ ਦੀ ਸਿਉਣ ਆਹ ਪਈ ਆ, ਕੱਛ ਵਾਲੀ ਸਿਉਣ ਆਹ ਪਈ, ਐਂ ਮੂਹਰ ਨੂੰ ਕਰ ਲਿਆ ਕਰੋ। ਇਹ ਵੀ ਸੂਟ ਫਿਰ ਗਾਂਹ ਨੂੰ ਖਿੱਚਣ ਲੱਗ ਜਾਂਦੇ, ਇੱਧਰੋਂ ਇੱਧਰ ਮੂਹਰ ਨੂੰ ਹੋਏ ਆ, ਤੇ ਇੱਧਰੋਂ ਇੱਧਰ ਮੂੰਹ, ਯਾਨੀ ਕਿ ਬਾਂਹ ਨੂੰ ਇੱਧਰ ਨੂੰ ਤਾਂਹ ਨੂੰ ਕਰਨਾ। ਜਦੋਂ ਤੁਸੀਂ ਸੂਟ ਪਾਓਗੇ ਤਾਂ ਫਿਰ ਆਪਦੀ ਆਪ ਹੀ ਐਂ ਖਿੱਚੂਗਾ ਅੱਗੇ ਨੂੰ ਕੁੜਤੀ ਪਾਉਣ ਦੇ, ਠੀਕ ਆ। ਦੁਬਾਰੇ ਫਿਰ ਮੈਂ ਤੁਹਾਨੂੰ ਦਿਖਾ ਰਿਹਾ, ਨੋਟ ਕਰ ਲਓ ਚੰਗੀ ਤਰ੍ਹਾਂ। ਜਿਹੜੀਆਂ ਭੈਣਾਂ ਕਹਿੰਦੀਆਂ ਸੂਟ ਪਿੱਛੇ ਨੂੰ ਜਾਂਦਾ ਬਈ, ਆਹ ਜਿਹੜੀ ਬਾਂਹ ਵਾਲੀ ਸਿਉਣ ਇਹਨੂੰ ਟੱਕਰ ਕਰਨ ਦੀ ਬਜਾਏ ਗਾਹਾਂ ਨੂੰ ਕਰਕੇ ਧਰ ਲਿਆ ਕਰੋ, ਠੀਕ ਆ। ਇਹ ਜਦੋਂ ਹੁਣ ਸੂਟ ਪਾਇਆ ਹੋਊਗਾ ਉਹ ਆਟੋਮੈਟਿਕ ਗਾਂਹ ਨੂੰ ਖਿੱਚ ਕੇ ਲਿਆਊਗਾ। ਜੇ ਨਾ ਸਮਝ ਲੱਗੀ ਦੁਬਾਰੇ ਫਿਰ ਪੁੱਛ ਲਓ ਵੀ ਬਾਂਹ ਵਾਲਾ ਪਾਸਾ ਗਾਂਹ ਨੂੰ ਰੱਖਣਾ ਇੱਧਰ ਨੂੰ ਪਲੋਈ ਕੰਨੀ, ਐਂ ਖਿੱਚ ਕੇ ਛੱਡਤਾ, ਜਿੱਥੇ ਆਪਦੀ ਆਪ ਸੈੱਟ ਬੈਠੂਗਾ ਉੱਥੇ ਬਣੇਗਾ ਆਪਾਂ ਛਾਤੀ ਆ ਦੇਖੋ, ਠੀਕ ਆ। ਕਿੰਨੀ ਆ? 21। ਆਪਾਂ ਇੱਥੇ ਲਿਖਾਂਗੇ 21 ਛਾਤੀ। ਇਸ ਤੋਂ ਬਾਅਦ ਲਿਖਾਂਗੇ ਕਮਰ। ਬਸ ਪਲੋਂਗਾਂ ਦੇ ਆਧੀ ਵਿੱਚ ਕਮਰ ਦਾ ਆ ਜਾਂਦਾ ਇੱਥੇ, ਠੀਕ ਆ। ਇੰਚਾਂ ਦੇ ਵਿੱਚ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਪਲੋਂਗਾਂ ਦੇ ਸੈਂਟਰ ਦੇ ਵਿੱਚ ਕਮਰ ਬਣੂਗੀ ਇੱਥੇ ਜੀ। ਕਿੰਨੀ ਹੈ ਕਮਰ? ਲਗਭਗ ਲਾਈਨਿੰਗ ਵਾਲੇ ਸੂਟ ਦੀ 19.5 ਆ। ਇਹਨਾਂ ਜਿਹੜਾ ਆਪਾਂ ਕੱਟਣਾ ਸੂਟ ਉਹ ਵੀ ਲਾਈਨਿੰਗ ਵਾਲਾ, ਉਹਦੀ ਵੀਡੀਓ ਵੀ ਪਾਵਾਂਗੇ, ਹਨਾ। ਪਹਿਲਾਂ ਤੁਸੀਂ ਨਾਪ ਪੂਰਾ ਗੌਰ ਦੇ ਨਾਲ ਦੇਖ ਲਓ ਕਿਵੇਂ ਲੈਣਾ। 19.5 ਕਮਰ ਆ। ਫਿਰ ਇਸ ਤੋਂ ਬਾਅਦ ਆ ਗਈ ਹਿੱਪ। ਹਿੱਪ ਤਾਂ ਪੂਰੀ ਚੰਗੀ ਤਰ੍ਹਾਂ ਤੁਸੀਂ ਦੇਖਣਾ ਕਿ ਹਿੱਪ ਸਭ ਤੋਂ ਜ਼ਿਆਦਾ ਇਹ ਅਹਿਮੀਅਤ ਰੱਖਦੀ। ਜੇ ਟਾਈਟ ਹੋ ਗਈ ਫਿਰ ਹਿੱਪ ਸਹੀ ਕਰਨ ਵਾਸਤੇ ਨਾ ਤਰਪਾਈ ਸਾਰਾ ਕੁਝ ਪੱਟਣਾ ਪੈਂਦਾ, ਫਿਰ ਔਖਾ ਬਹੁਤ ਹੋ ਜਾਂਦਾ। ਆਹ ਚੰਗੀ ਤਰ੍ਹਾਂ ਆਪਾਂ ਦੇਖਾਂਗੇ। ਹਿੱਪ ਹੈਗੀ ਇਹਨਾਂ ਦੀ 22.5 ਇੰਚ, ਖਿੱਚ ਕੇ ਛੱਡਤਾ। 22.5 ਇੱਥੇ ਹਿੱਪ ਆ ਨਾ, ਇੱਥੇ ਲਿਖਾਂਗੇ ਆਪਾਂ ਹਿੱਪ 22.5। ਇਸ ਤੋਂ ਬਾਅਦ ਆ ਗਿਆ ਘੇਰਾ। ਘੇਰਾ ਨੋਟ ਕਰ ਲਿਆ ਕਰੋ, ਅੱਜ ਕੱਲ੍ਹ ਇਹ ਸ਼ੇਪ ਘੇਰੇ ਚੱਲਦੇ ਨੇ, ਪੁੱਛ ਲਿਆ ਕਰੋ ਗਾਹਕ ਨੂੰ ਵੀ ਇਹ ਸ਼ੇਪ ਤਾਂ ਨਹੀਂ ਕਰਨਾ, ਤੇ ਇਹ ਸ਼ੇਪ ਵਾਲਿਆਂ ਦੇ ਬਣਾਉਣਾ ਘੇਰਾ ਆਪਾਂ, ਹਨਾ। ਉਹ ਵੀ ਆਪਣੇ ਕੋਲ ਸੂਟ ਆਇਆ ਹੋਇਆ, ਜੇ ਕਿਸੇ ਭੈਣ ਨੇ ਉਹ ਸੂਟ ਸਿੱਖਣਾ ਤਾਂ ਮੈਨੂੰ ਦੱਸ ਦਿਓ, ਹਨਾ, ਉਹਦੀ ਵੀਡੀਓ ਵੀ ਪਾ ਦੂੰਗਾ। ਹਲੋ, ਘੇਰਾ ਇਹਨਾਂ ਦਾ 23 ਇੰਚ, ਬੈਕ ਘੇਰਾ ਵੀ ਆਪਾਂ ਇਸੇ ਤਰ੍ਹਾਂ ਮਿਲਣਾ ਕਿੰਨਾ 23 ਇੰਚ। ਇੱਕ ਵਾਰੀ ਫਿਰ ਆਪਾਂ ਹਿੱਪ ਚੈੱਕ ਕਰ ਲਈਏ ਵੀ ਕਿਤੇ ਹਿੱਪ ਤਾਂ ਨਹੀਂ 23। ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਵੀ ਸੁੰਗੜਿਆ ਹੋਇਆ ਹੁੰਦਾ ਕੱਪੜਾ, ਹਨਾ। ਆਹ ਲਓ, ਆਪਾਂ ਇੱਕ ਵਾਰੀ ਚੈੱਕ ਕਰਾਂਗੇ। ਬਸ ਹਿੱਪ 22.5 ਆ, ਘੇਰਾ 23 ਆ, ਠੀਕ ਆ। ਆਹ ਲਿਖਤਾ ਆਪਾਂ ਘੇਰਾ ਤੇ ਪਲੋਈਆਂ ਪਲੇਟ ਲਿਖੀ ਹੋਈ ਨਾ ਜਿੱਥੇ ਮੇਰੀ, ਉੱਥੇ ਪਲੋਈਆਂ। ਕਈ ਭੈਣਾਂ ਪੁੱਛਦੀਆਂ ਵੀ ਆਹ ਸਾਈਡ ਵਾਲੀ ਪਲੇਟ ਬਈ ਕਿੰਨੇ ਤੇ ਪਈ, 7 ਤੇ ਪਾ ਦਿਆ ਕਰੋ। ਆਹ ਲਓ, ਠੀਕ ਹੈ, 7 ਤੇ ਸਹੀ ਆ ਜਾਂਦੀ ਹੈ। ਬਾਕੀ ਮਾੜਾ ਮੋਟਾ ਕੱਦ ਕਾਠ ਦੇ ਹਿਸਾਬ ਨਾਲ ਵੀ ਦੇਖਣਾ ਹੁੰਦਾ। ਤੇ ਅੱਜ ਇੱਕ ਭੈਣ ਦਾ ਕਮੈਂਟ ਆ ਰਿਹਾ ਸੀ, ਉਹ ਕਹਿੰਦੇ ਬਾਈ ਵੀ ਪਲੋਈਆਂ ਦਾ ਕੀ ਸੀਨ ਹੁੰਦਾ, ਵੀ ਕਾਹਦੇ ਹਿਸਾਬ ਦੇ ਨਾਲ ਹੁੰਦਾ। ਇਹ ਛਾਤੀ ਦੇ ਹਿਸਾਬ ਨਾਲ ਹੁੰਦਾ। ਬਾਕੀ ਜਿਹੜੀਆਂ ਸਾਈਡ ਸਲਾਂਗਾਂ ਹੁੰਦੀਆਂ ਨਾ, ਲਗਭਗ ਇੱਥੋਂ 1.5 ਇੰਚ ਇੱਧਰ ਨੂੰ ਕਰਕੇ, ਠੀਕ ਆ, ਅੱਧਾ ਕੁ ਇੰਚ ਨੀਚੇ ਨੂੰ ਕਰ ਲਏ ਡਾਊਨ, ਉਸੇ ਤਰ੍ਹਾਂ ਇੱਧਰ ਨੂੰ ਕਰਕੇ ਅੱਧਾ ਕੁ ਇੰਚ ਇੱਧਰ ਨੂੰ ਕਰ ਲਏ, ਬਸ ਇੰਨਾ ਕੀ ਹੁੰਦਾ, ਕੋਈ ਬਾਹਲਾ ਨਹੀਂ ਗਾ ਇਹਦਾ ਲੰਮਾ ਚੌੜਾ ਕੰਮ। ਹਾਂ, ਹੁਣ ਜਿਹੜੀਆਂ ਪਲੋਈਆਂ ਨੀਵੀਆਂ ਉਹ ਹੈਗੀਆਂ 10.75 ਤੇ ਹਰ ਇੱਕ ਦੇ ਵੱਖਰੀਆਂ ਵੱਖਰੀਆਂ ਹੁੰਦੀਆਂ ਛਾਤੀ ਦੇ ਹਿਸਾਬ ਦੇ ਨਾਲ, ਹਨਾ। ਇਸ ਭੈਣ ਦੀਆਂ ਕਿੰਨੀਆਂ ਨੇ? 10.75 ਤੇ, ਯਾਨੀ ਕਿ 11 ਤੋਂ ਘੱਟ। ਇੱਥੇ ਲਿਖਾਂਗੇ 10.75।
ਇਸ ਤੋਂ ਬਾਅਦ ਮੋਢਾ, ਮੋਢਾ ਵੀ ਹਰ ਕੋਈ ਭੈਣ ਨਾ ਆਪਦੇ ਹਿਸਾਬ ਨਾਲ ਕਰਾਉਂਦੀ ਆ। ਜਿਵੇਂ ਬੰਦੇ ਆਪਦੇ ਹਿਸਾਬ ਨਾਲ ਮੋਢਾ ਕਹਿੰਦੇ ਖੁੱਲ੍ਹਾ ਪੀੜਾ ਹਨਾ, ਕੋਈ ਟਾਈਟ ਮੋਢਾ ਪਾ ਕੇ ਖੁਸ਼ ਆ, ਕੋਈ ਕਿਵੇਂ ਹਨਾ। ਆਹ ਦੇਖੋ 22 ਛਾਤੀ ਨੂੰ ਨੋਟ ਕਰ ਲਓ, 18.5 ਮੋਢਾ ਇਹਨਾਂ ਦੇ ਆ। ਪਰ ਤੁਸੀਂ ਦੇਖੋ ਕੋਈ 18 ਹੀ ਪਵਾਈ ਜਾਂਦਾ, ਕੋਈ 19 ਪਵਾਈ ਜਾਂਦਾ, ਉਹ ਆਪਦੀ ਮਰਜ਼ੀ ਆ। ਆਪਾਂ ਇੱਥੇ ਲਿਖਾਂਗੇ 9.25, ਜਾਣੀ ਕਿ 18.5। ਪਹਿਲਾਂ ਨਾਪ ਚੰਗੀ ਤਰ੍ਹਾਂ ਦੇਖ ਲਿਓ ਜੇ ਕਿਸੇ ਵੀ ਭੈਣ ਨੇ ਸੂਟ ਸਿੱਖਣਾ ਨਾ, ਕਿਉਂਕਿ ਨਾਪ ਸਭ ਤੋਂ ਜ਼ਰੂਰੀ ਹੈਗਾ। ਠੀਕ ਆ, ਗਲਾ ਹੋ ਗਿਆ ਆਪਣਾ, ਹੁਣ ਰਹਿ ਗਿਆ ਗਲਾ। ਅਗਲਾ ਗਲਾ ਕਿੰਨਾ ਚੰਗੀ ਤਰ੍ਹਾਂ ਮਿਲਣ ਵਾਸਤੇ ਕੀ ਕਰਨਾ ਆਪਾਂ ਨੇ, ਉਵੇਂ ਵਿਛਾ ਲੈਣਾ ਹੈ ਵੀ ਇਹ ਇੱਧਰ ਉੱਧਰ ਚੌੜਾ ਨਾ ਹੋਵੇ। ਠੀਕ ਆ, ਆਹ ਚੌੜਾਈ ਤੁਸੀਂ 5.5 ਰੱਖਣੀ ਹੁੰਦੀ ਹੈ ਤਿਆਰ, ਜਦੋਂ ਪੇਸਟਿੰਗ ਕਰਦੇ ਹੋ ਉਦੋਂ 5.25 ਕਰ ਲਿਆ ਕਰੋ, ਫਿਰ ਇਹ ਬਣ ਕਰਕੇ 5.5 ਹੋ ਜਾਂਦਾ। ਬਾਕੀ ਤੁਸੀਂ ਨਾਪ ਦੇ ਅਕੋਰਡਿੰਗ ਕੋਈ ਵੱਡਾ ਚੌੜਾ ਗਲਾ ਪਾਉਂਦਾ, ਕੋਈ ਕਿਵੇਂ ਪਾਉਂਦਾ ਕਿਵੇਂ ਨਾ, ਸਾਰਿਆਂ ਦੇ ਆਪਾਂ ਇੱਕ ਹੱਥ ਨਹੀਂ ਕਰ ਸਕਦੇ। ਆਹ ਲਓ, ਇੱਥੋਂ ਮਿਣਾਂਗੇ ਆਪਾਂ ਕਿੰਨਾ ਗਲਾ ਇਹਨਾਂ ਦਾ ਅਗਲਾ 7, ਬੈਕ ਕਿੰਨਾ 5.5। ਇੱਥੇ ਆਪਾਂ ਲਿਖਾਂਗੇ 7 ਬੈਕ 5.5। ਠੀਕ ਹੈ ਜੀ, ਸਾਰਾ ਨਾਪ ਹੋ ਗਿਆ। ਹੁਣ ਆਪਾਂ ਇੱਕ ਚੀਜ਼ ਰਹਿ ਗਈ ਸੀ, ਸਾਈਡ ਸਿਲਾਈ ਸਭ ਤੋਂ ਜਿਹੜੀ ਜ਼ਰੂਰੀ ਹੈ, ਇੱਥੋਂ ਮਿਣਨੀ ਹੈ। ਇਹ ਕਿੰਨੀ ਹੈ? ਇਹ 15.5। ਇਹ ਲਾਜ਼ਮੀ ਮਿਣਿਆ ਕਰੋ। ਇੱਥੇ ਆਪਾਂ ਲਿਖਾਂਗੇ 15.5। ਠੀਕ ਹੈ, 15.5। ਇਹਨੂੰ ਆਪਾਂ ਸਾਈਡ ਤੇ ਰੱਖਾਂਗੇ। ਹੁਣ ਆ ਗਿਆ ਸਲਵਾਰ ਦਾ ਨਾਪ। ਸਲਵਾਰ ਦਾ ਨਾਪ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦਾ, ਜਿਹੜਾ ਮੇਰੇ ਕੋਲ ਆ ਲਿਖਤਾ ਮੈਂ, ਇੰਨਾ ਆਪਾਂ ਨਾਪ ਤਿਆਰ ਕਰਕੇ ਦੇਣਾ ਗਾਹਕ ਨੂੰ ਹਨਾ, ਖੁਸ਼ੀ ਹੋ ਜੇ। ਇਹਦੇ ਵਿੱਚ ਮਾਰਜਨ ਪਾਵਾਂਗੇ, ਨਾ ਕਿ ਇਹਨੂੰ ਵਧਾਉਣਾ ਘਟਾਉਣਾ ਆਪਾਂ। ਹੁਣ ਸਲਵਾਰ ਦੀ ਆਪਾਂ ਦੇਖੋ ਉਵੇਂ ਇਹਦੀ ਸੁੰਗੜੀ ਵੀ ਹੈ, ਲਾਈਨਿੰਗ ਧੋ ਕੇ ਲਾਇਆ ਕਰੋ ਸਾਰੀ। ਆ ਦੇਖੋ ਕਿੰਨਾ ਫਰਕ ਪੈ ਗਿਆ ਹਨਾ। ਆਹ ਬੈਲਟ ਜਿਵੇਂ ਤੁਸੀਂ ਲਾਉਣੇ ਹੋ ਵੱਡੀ ਲਾਉਣੇ ਹੋ, ਮੈਂ ਲਾਉਣਾ ਹੁੰਦਾ ਤਾਂ ਛੋਟੀ ਬੈਲਟ ਲਾਉਣਾ। ਇੱਥੇ ਆ ਕੇ ਆਪਣਾ ਫਰਕ ਪੈਂਦਾ ਨਾ ਮਿਣਤੀ ਦੇ ਵਿੱਚ। ਆ ਦੇਖੋ ਤੁਸੀਂ 7 ਇੰਚ ਦੀ ਪਾਉਣੀ ਬੈਲਟ, ਇਹ ਦੇਖੋ 5 ਇੰਚ ਤਿਆਰ। ਆਪਣੀ ਬੈਲਟ ਲਗਭਗ 3.5 3.75 ਹੁੰਦੀ ਬੈਲਟ ਤਿਆਰ। ਮੈਂ 6 ਇੰਚ ਫੀਤਾ ਉੱਪਰ ਕੱਢਦਾ, ਉਹ ਕਈ ਭੈਣਾਂ ਨੂੰ ਨਹੀਂ ਸਮਝ ਆਈ, ਉਹ ਧਿਆਨ ਦੇ ਨਾਲ ਦੇਖੋ। ਮੈਂ 6 ਇੰਚ ਫੀਤਾ ਕੱਢਦਾ ਤਾਂ ਮੇਰੀ ਬੈਲਟ ਜਿਹੜੀ ਉਹ 3.5 3.75 ਬੈਲਟ ਤਿਆਰ ਹੁੰਦੀ ਹੈ। ਤਾਂ ਆਹ ਲਓ, ਇਹਨਾਂ ਦੀ ਬੈਲਟ ਕਿੰਨੀ ਆ ਲਗਭਗ ਪੂਰੀ ਆਪਾਂ ਅੱਗੇ ਖਿੱਚ ਕੇ ਤਾਂ 35.5 ਆ ਲੰਬਾਈ, ਪਹੁੰਚਾ ਮੂਹਰੀ 12.5। ਇੱਥੇ ਲਿਖਾਂਗੇ ਆਪਾਂ 35.5, 12.5। ਇਸੇ ਤਰ੍ਹਾਂ ਬੈਲਟ ਮੈਨੇ ਸਸਤੀ ਲਾਈਨਿੰਗ ਨਹੀਂ ਲਾਉਣੀ ਕਿਸੇ ਵੀ ਭੈਣ ਨੇ, ਸਸਤੀ ਲਾਈਨਿੰਗ ਲਾਉਣ ਦੇ ਕਾਰਨ ਹੀ ਆ ਦੇਖੋ ਕਿੰਨੀ ਸਸਤੀ ਲੱਗੀ ਹੋਈ ਹੈ ਨਾ, ਤੇ ਬਾਅਦ ਦੇ ਵਿੱਚ ਸੂਟ ਜਮੀ ਜੱਖਣਾ ਨਿਕਲ ਜਾਂਦੀ ਹੈ। ਤਾਂ ਵਧੀਆ ਲੈ ਕੇ ਲਾਇਆ ਕਰੋ, ਘੱਟੋ ਘੱਟ ਵੀ 70 ਰੁਪਏ ਮੀਟਰ ਆਉਂਦੀ ਹੈ ਪੱਗ ਵਾਲਾ ਕੱਪੜਾ ਜਿਹੜਾ ਵਧੀਆ ਵਾਲਾ, ਉਹ ਵੀ ਜੇ ਤੁਸੀਂ ਭਾਅ ਲਾ ਕੇ ਲਾਉਂਗੇ ਫਿਰ ਮਿਲਦਾ, ਛੇਤੀ ਨਹੀਂ ਮਿਲਦਾ। ਆਹ ਲਓ, ਬੈਲਟ ਕਿੰਨੀ ਇਹਨਾਂ ਦੀ? 25.25। ਆਪਾਂ ਇੱਥੇ ਲਿਖਾਂਗੇ 25.25।
ਹਾਂ, ਇਸ ਤੋਂ ਬਾਅਦ ਝੋਲੀ ਲਾਜ਼ਮੀ ਮਿਣ ਲਿਆ ਕਰੋ, ਕਿਉਂਕਿ ਹਰ ਕੋਈ ਝੋਲੀ ਵੱਡੀ ਛੋਟੀ ਭੈਣਾਂ ਪਾਉਂਦੀਆਂ, ਤਾਂ ਬਾਅਦ ਦੇ ਵਿੱਚ ਦੇੜਾ ਵਧੇੜੀ ਨਾ ਹੋਵੇ, ਪਹਿਲੇ ਮਿਣ ਕੇ ਰੱਖ ਲਿਆ ਕਰੋ, ਹਨਾ। ਚਲੋ ਆਪਾਂ ਨੇ ਝੋਲੀ ਵੀ ਮਿਣ ਲਾਂਗੇ। ਕੋਈ ਝੋਲੀ ਵੱਡੀ ਪਵਾਈ ਜਾਂਦਾ, ਕੋਈ ਛੋਟੀ ਪਵਾਈ ਜਾਂਦਾ, ਹਨਾ। ਇੱਥੋਂ ਝੋਲੀ ਮਿਣ ਲੈਣੀ ਹੈ। ਦੇਖੋ ਕਿੰਨੀ ਵੱਡੀ ਝੋਲੀ ਇਹਨਾਂ ਦੀ, 15 ਇੰਚ ਤੋਂ ਵੀ ਵੱਧ ਆ, ਪਲੱਸ ਆ। ਨਾਰਮਲ ਝੋਲੀ ਆਪਣੀ ਛੋਟੀ ਹੁੰਦੀ ਹੈ, ਹਨਾ। ਆਪਾਂ ਇੱਥੇ ਲਿਖਾਂਗੇ 15 15। ਤੇ ਪਹੁੰਚੇ ਚੌੜੇ ਕਿੰਨੇ, ਆਹ ਚੀਜ਼ ਲਾਜ਼ਮੀ, ਇਹ ਚੀਜ਼ਾਂ ਸਾਰੀਆਂ ਨੋਟ ਕਰਨੀ। ਕਿੰਨੇ ਆ? 2.25 ਇੰਚ ਚੌੜੇ। ਇੱਥੇ ਆਪਾਂ ਲਿਖਾਂਗੇ 2.25 ਇੰਚ ਚੌੜੇ। ਠੀਕ ਆ, ਸਾਰਾ ਨਾਪ ਹੋ ਗਿਆ ਨਾ। ਕਿਸੇ ਵੀ ਚੀਜ਼ ਦੀ ਨਾ ਸਮਝ ਆਵੇ, ਫਿਰ ਵੀ ਤੁਸੀਂ ਪੁੱਛ ਸਕਦੇ ਹੋ। ਤੇ ਜਿਹੜੀਆਂ ਭੈਣਾਂ ਜਾਂ ਭਰਾ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਤੇ ਜਿਨ੍ਹਾਂ ਨੂੰ ਨਹੀਂ ਆਉਂਦਾ, ਉਹ ਜਵਾਕਾਂ ਤੋਂ ਸੈੱਟ ਕਰਾ ਲਿਆ ਕਰੋ। ਫਿਰ ਵੀ ਦਿੱਕਤ ਆਉਂਦੀ ਆ ਤਾਂ ਮੈਨੂੰ WhatsApp ਦੇ ਉੱਪਰ ਬੋਲ ਕੇ, ਲਿਖ ਕੇ ਕੁਛ ਵੀ ਭੇਜ ਸਕਦੇ ਹੋ। ਤੇ ਤੁਹਾਡਾ ਜਿਹੜਾ ਨੰਬਰ ਆ, ਮੈਂ ਗਰੁੱਪ ਦੇ ਵਿੱਚ ਐਡ ਕਰ ਲੂੰ। ਸਿਖਾਉਣ ਦਾ ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ ਸੇਵਾ। ਜੇ ਕਿਸੇ ਭੈਣ ਨੇ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ ਹਨਾ, ਉਹ ਮੈਂ ਬੋਲ ਕੇ ਕੁਛ ਵੀ ਭੇਜ ਦਿਆ ਕਰੋ, ਹਾਈ ਲਿਖ ਕੇ ਭੇਜ ਦਿਆ ਕਰੋ, ਫਿਰ ਤੁਹਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਹੋ ਜੂ। ਤੁਹਾਡੇ ਕੋਲ ਦੋਨੇ ਚੈਨਲਾਂ ਦੇ ਵੀਡੀਓ ਆਉਣ ਲੱਗ ਜਾਣਗੀਆਂ। ਠੀਕ ਆ ਜੀ, ਤਾਂ ਮਿਲਦੇ ਆ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।